ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ master cadre ਦੀਆਂ ਜੋ ਨਵੀਆਂ ਅਸਾਮੀਆਂ ਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਆ ਰਹੇ ਨੇ ਤੇ PTI ਦੀਆਂ ਪੋਸਟਾਂ ਨੂੰ ਲੈ ਕੇ ਅਪਡੇਟ ਆ ਰਹੀ ਹੈ, ਤੁਹਾਡੇ ਨਾਲ ਡਿਟੇਲ ਵਿੱਚ ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਵਿਸ਼ਿਆਂ ਦੀਆਂ ਪੋਸਟਾਂ ਆ ਸਕਦੀਆਂ। ਸਭ ਤੋਂ ਪਹਿਲਾਂ ਫਿਜ਼ੀਕਲ ਐਜੂਕੇਸ਼ਨ ਵਿੱਚ PTI ਦੀਆਂ 2000 ਪੋਸਟਾਂ ਦਾ 2023 ਦੇ ਵਿੱਚ ਹੀ ਨੋਟੀਫਿਕੇਸ਼ਨ ਆ ਗਿਆ ਸੀ। ਇਸ ਦੇ ਵਿੱਚ ਤਾਂ 2000 ਪੂਰੀਆਂ ਹੀ ਪੋਸਟਾਂ ਆਉਣਗੀਆਂ, ਪਰ master cadre ਦੇ ਵਿੱਚ 6000 ਅਪਰੋਕਸੀਮੇਟ ਪੋਸਟਾਂ ਦਾ ਜਿਹੜਾ ਐਲਾਨ ਹੋ ਰਿਹਾ ਸਿੱਖਿਆ ਮੰਤਰੀ ਵੱਲੋਂ, ਤਾਂ ਉਹਦੇ ਵਿੱਚ ਅੱਗੇ ਵੱਖ-ਵੱਖ ਸਬਜੈਕਟ ਜਿਹੜੇ ਹੈਗੇ ਆ, ਜਿਵੇਂ ਅੰਗਰੇਜ਼ੀ, ਪੰਜਾਬੀ, ਹਿੰਦੀ, ਤਾਂ ਉਹਨਾਂ ਦੀਆਂ ਅਸਾਮੀਆਂ ਤਾਂ ਉਵੇਂ ਹੀ ਆਉਣਗੀਆਂ ਜਿਵੇਂ ਜਿਵੇਂ ਖਾਲੀ ਨੇ। ਤਾਂ ਇਹਦੇ ਵਿੱਚ ਵੱਧ ਘੱਟ ਗਿਣਤੀ ਹੋ ਸਕਦੀ ਹੈ, ਕਿਉਂਕਿ 6000 ਦੇ ਵਿੱਚ ਲਗਭਗ ਸਾਰੇ ਹੀ ਵਿਸ਼ੇ ਕਵਰ ਹੋਣਗੇ ਜਿਨ੍ਹਾਂ ਦੀਆਂ ਸਕੂਲਾਂ ਦੇ ਵਿੱਚ ਅਸਾਮੀਆਂ ਘੱਟ ਨੇ। ਤਾਂ ਉਹੀ ਗੱਲ ਹੈ ਕਿ ਤੁਹਾਡਾ ਕੋਈ ਵੀ ਸਬਜੈਕਟ ਹੈ, ਚਾਹੇ ਹਿੰਦੀ ਹੈ, ਚਾਹੇ ਪੰਜਾਬੀ ਹੈ, ਚਾਹੇ ਇੰਗਲਿਸ਼ ਹੈ, SSS ਹੈ ਜਾਂ ਕੋਈ ਹੋਰ ਸਬਜੈਕਟ ਹੈ, ਤਾਂ ਗਿਣਤੀ ਦੇ ਵਿੱਚ ਵਾਧਾ ਘਾਟਾ ਹੋ ਸਕਦਾ, ਪਰ ਪੋਸਟਾਂ ਲਗਭਗ ਹਰ ਸਕੂਲ ਦੇ ਵਿੱਚ ਖਾਲੀ ਹੁੰਦੀਆਂ, ਤਾਂ ਤੁਹਾਡੀ ਆਉਣ ਦੀ ਪੂਰੀ ਹੀ ਪੋਸੀਬਿਲਿਟੀ ਹੈ। ਸੋ ਤੁਸੀਂ ਆਪਣੀ ਤਿਆਰੀ ਜਾਰੀ ਰੱਖੋ। ਨਵੰਬਰ ਦਸੰਬਰ ਤੱਕ ਕਿਹਾ ਜਾ ਰਿਹਾ ਕਿ ਉਦੋਂ ਤੱਕ ਇਹ ਪ੍ਰੋਸੈਸ ਹੈ ਜਿਹੜਾ ਸ਼ੁਰੂ ਹੋ ਜਾਊਗਾ, ਕਿਉਂਕਿ ਉਸ ਤੋਂ ਪਹਿਲਾਂ PSTET 2024 ਜਿਹੜਾ ਪੇਪਰ ਹੋਣਾ ਹੈ, ਤਾਂ ਉਸ ਦੇ ਸੰਬੰਧ ਵਿੱਚ ਕੋਈ ਵੀ ਨੋਟੀਫਿਕੇਸ਼ਨ ਆਉਂਦਾ, ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ।